ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਭਾਜੀ, ਕਿਰਪਾ ਤੁਹਾਡੀ।
ਕਿਤੇ ਗਰਮੀਆਂ 'ਚ ਘੁੰਮਣ ਘੁੰਮਣ ਚੱਲ ਗਏ ਹੋ ਕਿਤੇ?
ਨਹੀਂ ਭਾਜੀ, ਇਦਾਂ ਹੀ ਕੰਮ ਕੁੰਮ ਹੀ ਕੋਈ ਦੋ ਚਾਰ ਜ਼ਰੂਰੀ ਉਹ ਕਰਦੇ ਰਹੇ, ਲਿਆਈਦਾ ਇੱਕ ਦੋ ਮਾਲ ਵੇਚ ਦਈਦਾ ਸੀ।
ਅੱਛਾ ਅੱਛਾ, ਮੈਂ ਕਿਹਾ ਕਿਤੇ ਕਿਤੇ ਪਹਾੜਾਂ ਪਹੂੜਾਂ 'ਚ ਘੁੰਮਣ ਨਾ ਚੱਲ ਗਏ ਹੋਣ।
ਨਹੀਂ ਨਹੀਂ, ਪਹਾੜਾਂ 'ਚ ਤੇ ਨਹੀਂ, ਇਦਾਂ ਹੀ ਚਲੋ।
ਠੀਕ ਹੈ, ਕਾਫੀ ਚਿਰਾਂ ਬਾਅਦ ਦਰਸ਼ਨ ਹੋਏ ਨਾ ਤੁਹਾਡੇ।
ਹਾਂਜੀ, ਹੋਰ ਠੀਕ ਠਾਕ ਜੇ ਭਾਈ ਤੁਸੀਂ? ਠੀਕ ਠਾਕ, ਠੀਕ ਆ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਭਾਈ, ਮੇਰੇ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਅਚਲ ਸਾਹਿਬ ਦੇ ਲਾਗੇ ਬਿਲਕੁਲ ਹੈ ਨਾ?
ਹਾਂ, ਚੇਤਲ ਸਾਹਿਬ ਦੇ ਨਾਲ ਹੀ ਇੱਕ ਕਿਲੋਮੀਟਰ ਚੇਤਲ ਸਾਹਿਬ ਤੋਂ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ, ਫੋਨ ਨੰਬਰ ਜੀ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ, ਅੱਜ ਫਿਰ
ਹਾਂਜੀ, ਆਪਣੇ ਕੋਲ ਵੀ ਜੀ ਤਿੰਨ ਤੋਕੜਾਂ ਗਾਈਆਂ ਤੇ ਇੱਕ ਬੱਚ- ਬੱਚੇ ਵਾਲੀ ਆ, ਉੱਚਾ ਬੱਚਾ ਉਹਦਾ ਥੋੜਾ।
ਅੱਛਾ ਠੀਕ ਹੈ, ਚਲੋ ਸ਼ੁਰੂਆਤ ਇੱਥੋਂ ਹੀ ਕਰ ਲਈਏ ਆਪਾਂ।
ਹਾਂਜੀ, ਇਹ ਤੋਕੜ ਗਾਈ। ਇਹਦੇ ਕੋਲ ਭਾਜੀ ਦੁੱਧ ਸੱਤ ਕਿਲੋ ਜਾਂ ਭਾਜੀ, ਬਿਨਾਂ ਰੱਸੀ ਤੋਂ ਹੀ, ਕੋਈ ਨਹੀਂ, ਕੋਈ ਭਾਰਾ ਨਹੀਂ ਪਾਉਣਾ, ਇਦਾਂ ਭਾਵੇਂ ਥੱਲੇ ਬਹਿ ਥਾਪੀ ਮਾਰ ਕੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ ਇੱਦਾਂ, ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਅੱਛਾ ਅੱਛਾ, ਜਦੋਂ ਮਰਜ਼ੀ ਚਲੋ ਇਹਨੂੰ ਲਿਆ ਖੋਲੋ ਫਿਰ ਤੋਰੀਏ ਇਹਨੂੰ। ਆਹ ਦੇਖ ਸਕਦੇ ਜੇ, ਬਾਕੀ ਆ ਤੇਰਾ ਰੰਗ ਰੂਪ ਚੰਗਾ ਹੈ। ਇਹ ਆ ਕਿ ਚਲੋ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਵਾਈਆਂ ਨਹੀਂ ਆ। ਸੱਤ ਕਿਲੋ ਦੁੱਧ ਦੱਸਦੇ ਇਹਦੇ ਕੋਲ। ਬਾਕੀ
ਪੱਕਾ ਭਾਈ ਸੱਤ ਕਿਲੋ। ਵੇਖੋ ਯਾਦ ਬਰੀਡ ਬੜੀ ਵੇ, ਬੂਥੀ ਬਾਥੀ ਵੇਖੋ।
ਜਿਹੜੇ ਹਿਸਾਬ ਨਾਲ ਵਾ ਕਿ ਜੇ ਕੋਈ ਸਾਂਭ ਸੂੰਭ ਕਰੂਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਅੱਜ ਆਈ ਭਾਈ ਸਾਲਾ ਵਾ ਗਾੜੀ ਦੁੱਧ ਨੇ ਦੇਈ ਗਏ।
ਹੁਣ ਸਟਾਲੇ ਸਟੂਲੇ ਸ਼ੁਰੂ ਹੋ ਗਏ ਆ।
ਇਹ ਨਹੀਂ ਵੀ ਭਾਈ ਸੱਤ ਦਾ ਛੇ ਹੋਊਗਾ, ਪੱਕਾ ਸੱਤ ਕਿਲੋ ਜੋ ਹੈਗਾ ਸੋ ਹੀ ਦੱਸਣਾ ਵਾ।
ਅੱਛਾ, ਤੇ ਇਹਦਾ
ਪੰਜ ਦੋ ਡੰਗ ਚੋਲੇ ਘਰ, ਤਿੰਨ ਡੰਗ ਚੋਲੇ ਆਪਣੇ ਘਰ, ਆਪਣੇ ਘਰ ਦੀ ਗਰੰਟੀ, ਕਿਸੇ ਦੇ ਘਰ ਦੀ ਕੋਈ ਗਰੰਟੀ।
ਠੀਕ ਹੈ, ਤੇ ਮੁੱਲ ਕਿੰਨਾ?
ਮੁੱਲ ਭਾਈ ਬਿਲਕੁਲ ਜਾਇਜ਼, ਗਿਆਰਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਅੱਛਾ, ਗਿਆਰਾਂ ਹਜ਼ਾਰ ਚ ਮਾਨਤਾਨ ਕਰ ਦੋਗੇ।
ਮੇਰਾ ਬਿਲਕੁਲ ਫੋਨ ਲਾਵੇ, ਮਾਨਤਾਨ ਕਰ ਦਾਂਗੇ।
ਠੀਕ ਹੈ। ਹੁਣ ਅੱਛਾ, ਇਹ ਤੇ ਲੜਿਆ।
ਆਹ ਭਾਜੀ ਵੱਛੀ ਇੱਕ ਥਾਂ ਦੀ ਤਿਲ ਆ। ਹਾਂਜੀ, ਪਹਿਲਾ ਸੂਆ ਜੇ, ਪਿਛਲੇ ਥਾਂ ਦੀ ਤਿਲ ਵਾ, ਪਿਛਲੇ ਦੀ ਪਰਲੇ ਥਾਂ ਦੀ ਵਿਖਾ ਲਓ।
ਅੱਛਾ, ਤੇ ਬਾਕੀ ਇੱਧਰ ਥਣ ਦੇਖ ਸਕ।
ਬਾਕੀ ਤਿੰਨ ਪੂਰੇ ਚੱਲਦੇ, ਪੂਰੇ ਓਕੇ ਭਾਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਦੁੱਧ ਪੱਕਾ ਪੰਜ ਕਿਲੋ ਭਾਜੀ।
ਪੰਜ ਕਿਲੋ ਦੁੱਧ ਆ।
ਹਾਂਜੀ, ਪੰਜ ਕਿਲੋ, ਕੋਈ ਰੱਸੀ ਨਹੀਂ ਪਾਉਣੀ, ਇਹਨੂੰ ਨਹੀਂ ਪਾਉਣੀ, ਇਹਨੂੰ ਨਹੀਂ ਪਾਉਣੀ, ਇਦਾਂ ਭਾਵੇਂ ਥੱਲੇ ਦਵਾ।
ਅੱਛਾ, ਲਿਆ ਤੋਰੋ ਫਿਰ ਇਹਨੂੰ ਵੀ। ਮਗਰਲੇ ਥਣ ਦੀ ਤੇ ਲੜਿਆ ਜਿਹੜੀ ਇਹ ਤਿੰਨ ਹੀ ਥਣ ਚੱਲਦੇ ਇਹਦੇ। ਇਹਦੇ ਕੋਲ ਪੰਜ ਕਿਲੋ ਦੁੱਧ ਆ।
ਪੱਕਾ ਪੰਜ ਕਿਲੋ ਭਾਜੀ। ਵੇਖੋ ਡੱਬੀ ਡੁੱਬੀ ਵੱਛੀ ਬੜੀ
ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਜਿੰਨੇ ਵੀ ਖੜਨੀ ਆ ਆਪਣੀ ਤਸੱਲੀ ਕਰਕੇ ਖੜਨੀ ਚਾਹੀਦੀ ਆ।
ਭਾਵੇਂ ਥੋੜੇ ਵਾਲੀ ਭਾਜੀ, ਤਸੱਲੀ ਕਰਕੇ
ਬਾਕੀ ਹਰ ਕੋਈ ਜ਼ਿਆਦਾ ਪੈਸੇ ਖਰਚਣ ਵਾਲਾ ਨਹੀਂ ਹੁੰਦਾ। ਕਾਫੀ ਵੀਰਾਂ ਦੇ ਫੋਨ ਆਉਂਦੇ ਆ ਸਾਨੂੰ ਵੀ ਹੌਲੇ ਭਾਅ ਦੀਆਂ ਗਾਵਾਂ ਹੋਣ ਤੇ ਫਿਰ ਹਾਂਜੀ ਹਾਂਜੀ, ਤੇ ਕਈਆਂ ਨੇ ਚਾਹ ਪਾਣੀ ਵਾਸਤੇ ਜਿਹੜਾ ਘਰ ਦੇ ਵਾਸਤੇ ਜ਼ਰੂਰਤ ਹੁੰਦੀ ਆ।
ਬਿਲਕੁਲ ਹੌਲਾ ਭਾ ਭਾਜੀ, ਛੋਟਾ ਮੁੱਲ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਕੋਈ ਲਏ। ਪਹਿਲੇ ਵੀ ਜੀ ਫੋਨ ਤੇ ਸੌਦੇ ਹੋਣੇ। ਹਾਂਜੀ ਭਾਜੀ, ਇਹ ਛੇ ਹਜ਼ਾਰ ਚ ਮਾਨਤਾਨ ਕਰ ਦਾਂਗੇ ਭਾਜੀ।
ਤੇ ਇਹਦਾ ਮੁੱਲ ਵੀਰ ਜੀ? ਅੱਛਾ
ਪੰਜ ਕਿਲੋ ਪੱਕਾ ਦੁੱਧ, ਵੀਡੀਓ 'ਚ ਵੀਰ ਜੀ ਸੁਣ ਡੇ ਤੁਸੀਂ, ਤੁਸੀਂ ਪੰਜ ਕਿਲੋ ਲੀਟਰ ਮਾਰ ਕੇ ਦਵਾਂਗੇ, ਭਾਵੇਂ ਦੋ ਡੰਗ ਕੋਈ ਚੋਂ ਤਿੰਨ ਡੰਗ, ਜੇ ਤਿੰਨ ਤਿੰਨ ਥਣੀ ਆਪਾਂ ਤਾਂ ਮੁੱਲ ਜਾਇਜ਼ ਪਾਇਆ, ਛੇ ਹਜ਼ਾਰ ਹੀ ਦੇ ਦਾਂਗੇ ਵੀਰ ਜੀ।
ਅੱਛਾ ਅੱਛਾ, ਤੇ ਛੇ ਹਜ਼ਾਰ ਦੀ ਦੇ। ਠੀਕ ਹੈ ਜੀ।
ਹਾਂਜੀ,
ਤੇ ਆ ਜਰਸੀ ਆ ਗਈ ਇੱਕ,
ਹਾਂਜੀ, ਆਹ ਵੱਛੀ ਜੀ ਇੱਕ, ਇਹ ਥੋੜਾ ਜਿਹਾ ਡਰਦੀ, ਹੋਰ ਨਹੀਂ ਕੋਈ ਗੱਲ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਭਾਜੀ ਪੱਕਾ ਪੰਜ ਕਿਲੋ ਇਹਦੇ ਕੋਲ ਵੀ।
ਅੱਛਾ, ਇਹਦੇ ਕੋਲ ਪੰਜ ਕਿਲੋ ਦੁੱਧ।
ਇਹਨੂੰ ਅੱਜ ਚਾਰ ਦਿਨ ਹੋ ਗਏ ਜੇ ਟੀਕਾ ਲਵਾਇਆ ਜੇ ਮੈਂ ਭਾਜੀ।
ਅੱਛਾ, ਟੀਕਾ ਵੀ ਲਵਾਤਾ ਇਹਨੂੰ।
ਹਾਂਜੀ, ਆਪ ਲਵਾਇਆ ਹੱਥੀਂ ਟੀਕਾ, ਚਾਰ ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਇਹਨੂੰ ਕੋਈ ਰੱਸੀ ਨਹੀਂ ਪਾਉਣੀ ਤੇ ਪਹਾੜਾ ਪਾ ਕੇ ਤੇ ਥੱਲੇ ਬਹਿ ਜੀਦਾ।
ਅੱਛਾ, ਬਾਕੀ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ।
ਚੰਗਾ ਭਾਜੀ, ਉਹਨਾਂ ਨੂੰ ਆਪਾਂ ਪਿੱਛੋਂ ਲਈਆਂ ਵਾ, ਆਪਾਂ ਘਰ ਦਾ ਮਾਲ ਨਹੀਂ ਹੈਗਾ, ਝੂਠ ਨਹੀਂ ਮਾਰਨਾ ਹੈਗਾ।
ਹਾਂਜੀ ਹਾਂਜੀ।
ਦੁੱਧ ਪਿੱਛੋਂ ਹੁਣ ਵੇਖੋ, ਉਹਦਾ ਅਗਲਾ ਕਹਿੰਦਾ ਬਾਰਾਂ ਤੇਰਾਂ ਕਿਲੋ ਦਿੰਦੀ ਆ, ਦੇ ਵੀ ਸਕਦੀ ਭਾਜੀ।
ਅੱਛਾ, ਠੀਕ ਹੈ।
ਥਣ ਥੁਣ ਬੜਾ ਚੰਗਾ ਲੱਗਾ, ਵੇਖੋ ਕੰਮ।
ਲਿਆ ਖੋਲੋ ਫਿਰ ਤੋਰੀਏ। ਹੁਣ ਇਹਦੇ ਕੋਲ ਵੀ ਪੰਜ ਕਿਲੋ ਦੁੱਧ ਹੈ ਪੱਕਾ।
ਪੰਜ ਕਿਲੋ ਭਾਜੀ ਪੱਕਾ ਦੁੱਧ ਪਾ ਵੀ ਸੰਘਣਾ ਭਾਜੀ, ਫੈਟ ਆ ਛੋਟੀ ਭਾਜੀ, ਅੱਧਾ ਟੋਕਰਾ ਪੱਠਿਆਂ ਦਾ ਬਹੁਤ ਰੱਜ ਜਾਂਦੀ।
ਬਾਕੀ ਦੁੱਧ ਵੀ ਸੰਘਣਾ ਇਹਦਾ। ਠੀਕ ਹੈ ਜੀ। ਜਰਸੀ ਆ ਜਿਹੜੀ, ਸੰਘਣੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਇਹ।
ਕੋਈ ਇਹਨੂੰ ਰੱਸੀ ਨਹੀਂ ਪਾਉਣੀ ਭਾਜੀ, ਐਦਾਂ ਥੱਲੇ ਥਾਪੀ ਮਾਰ ਕੇ ਬਹਿ ਜਾਣਾ ਤੇ ਧਾਰ ਏਡੀ ਮੋਟੀ ਆਉਂਦੀ, ਕੋਈ ਗੱਲ ਹੀ ਨਹੀਂ ਭਾਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਇਹਦਾ ਭਾਜੀ ਸੱਤ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਹੈ। ਅੱਛਾ, ਇਹਦਾ ਸੱਤ ਹਜ਼ਾਰ ਚ ਮਨ।
ਸੱਤ ਹਜ਼ਾਰ ਚ ਬਿਲਕੁਲ ਮੈਂ ਨਿੱਕੇ ਨਿੱਕੇ ਮੁੱਲ ਆ ਛੋਟੇ ਜਿਹੇ।
ਠੀਕ ਹੈ ਜੀ।
ਹਾਂਜੀ, ਕੋਈ ਗਲਤ ਜ਼ਿਆਦਾ ਮੁੱਲ ਨਹੀਂ ਕਰਦਾ ਹੈਗਾ।
ਤੇ
ਆ ਜੀ ਇੱਕ ਭਾਜੀ ਗਾਂ, ਇਹਦੇ ਕੋਲ ਦਸ ਕਿਲੋ ਦੁੱਧ ਤੇ ਲਿਆਂਦੀ ਸੀ, ਝੂਠ ਨਹੀਂ ਮਾਰਨਾ, ਸੱਚ ਹੀ ਦੱਸਣਾ।
ਅੱਛਾ। ਅੱਛਾ।
ਹੁਣ ਇਸ ਟਾਈਮ ਮੌਕੇ ਤੇ ਸੱਤ ਕਿਲੋ ਦੁੱਧ ਆ, ਮਗਰ ਬੱਚਾ ਜੇ ਵੱਛੀ ਮਗਰ।
ਅੱਛਾ, ਮਗਰ ਇਹਦੇ ਵੱਛੀ।
ਇਹ ਦੋ ਕੁ ਮਹੀਨੇ ਦੀ ਸੂਈ ਆ ਗਾਂ, ਭਾਵੇਂ ਕੋ ਤਿੰਨਾਂ ਦੀ ਲਾ ਲਿਆ।
ਅੱਛਾ, ਆਹ ਸਾਹਮਣੇ ਵੱਛੀ ਆ ਜਿਹੜੀ, ਆਪਣੀ ਕੋਈ ਨਿਗਾਹ ਨਾਲ ਵੇਖ ਲੈ ਕਿੰਨੇ ਚਿਰ ਦੀ ਆ।
ਸਾਹਮਣੇ ਵੱਛੀ ਠਾਲ ਕੇ ਵਿਖਾ ਦਿੰਦੇ ਛੋਟਾ ਆ ਜੀ ਸਾਹਮਣੇ ਤੇ ਵੱਛੇ ਬੱਚੇ ਨਾਲ ਮਿਲਦੀ ਜੇ ਗਾਂ।
ਠੀਕ ਹੈ। ਅੱਛਾ, ਬੱਚੇ ਤੇ ਮਿਲਦੀ ਹੈ।
ਹਾਂਜੀ, ਬੱਚੇ ਨਾਲ ਮਿਲਦੀ ਜੇ ਤੇ ਥੋੜੀ ਜਿਹੀ ਗਾਂ ਭਾਜੀ ਕੌੜ ਜੇ।
ਠੀਕ। ਅੱਛਾ।
ਪਹਿਲਾਂ ਸੱਚ ਦੱਸਣਾ ਵਾ, ਫੇਰ ਕੋਈ ਮੇਰਾ ਵੀਰ ਸੌਦਾ ਕਰੇ, ਪਹਿਲਾਂ ਚੋ ਕੇ ਵੇਖ ਲੈ।
ਅੱਛਾ।
ਥੋੜੀ ਜਿਹੀ ਨਾ ਵੰਡ ਪਾ ਕੇ ਤੇ ਮਾੜਾ ਜਿਹਾ ਹਿੱਲਦੀ, ਲੱਤ ਨਹੀਂ ਮਾਰਦੀ, ਐਦਾਂ ਰੱਸੀ ਥੋੜਾ ਪਹਾੜਾ ਜ਼ਿਆਦਾ ਮੰਗਦੀ ਹੈ।
ਅੱਛਾ।
ਹਾਂਜੀ, ਸੱਚ ਦੱਸ ਕੇ ਦੇਣੀ, ਝੂਠ ਨਹੀਂ ਮਾਰਨਾ ਹੈਗਾ।
ਅੱਛਾ, ਅੱਗੇ ਪਹਾੜਾ ਖੋ। ਠੀਕ ਹੈ ਜੀ।
ਹਾਂਜੀ,
ਠੀਕ, ਲੈ ਤੋਰ ਦੋ ਇਹਨਾਂ ਵੀ। ਰੱਸੀ ਪਾ ਕੇ ਚਵਾਈ ਕਰਾ ਲੈਂਦੀ ਰਮਾਨ ਨਾਲ।
ਰੱਸੀ ਪਾ ਕੇ ਭਾਜੀ ਰਮਾਨ ਨਾਲ ਮਾੜਾ ਜਿਹਾ ਦੋ ਵਾਰੀ ਹਿਲਦੀ, ਲੱਤਾਂ ਨਹੀਂ ਮਾਰਦੀ ਹੈਗੀ ਵੱਛੀ।
ਅੱਛਾ, ਉਸ ਤਰ੍ਹਾਂ ਹਿਲਦੀ ਆ ਜਿਹੜੀ, ਲੱਤਾਂ ਨਹੀਂ ਕਹਿੰਦੇ ਮਾਰਦੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਵੇਖ ਲੇ, ਪਾਸ ਕਰਕੇ ਲੈ ਜੇ ਆਪਣੀ। ਦੁੱਧ ਇਹਦੇ ਕੋਲ ਵੀ ਹੁਣ ਸੱਤ ਕਿੱਲੋ ਹੀ ਦੱਸਦੇ ਆ।
ਇਹ ਵੀ ਭਾਜੀ ਖੇਵੇ ਤੇ ਸੀ, ਇਹਨੂੰ ਕੱਲ ਟੀਕਾ ਕਰਾਇਆ।
ਇਹਨੂੰ ਕੱਲ ਦਾ ਟੀਕਾ ਭਰਾਤਾ ਵਾ ਉਸ ਤਰ੍ਹਾਂ ਕਹਿੰਦੇ।
ਹਾਂਜੀ, ਉਦਾਂ ਤਾਂ ਭਾਜੀ ਇਹਦੇ ਥੱਲੇ ਏਦਾਂ ਭਾਵੇਂ ਜਿੱਦਾਂ ਮਰਜ਼ੀ ਆ ਵੇਖੋ, ਏਦਾਂ ਹੀ ਭਾਵੇਂ ਹੱਥ ਲਾਈ ਜਾਓ, ਕੱਖ ਨਹੀਂ ਕਹਿੰਦੀ ਏਦਾਂ।
ਅੱਛਾ। ਅੱਛਾ।
ਥੋੜਾ ਜਿਹਾ ਕਰਦੀ ਆ ਤੇ ਆਪਾਂ ਸੱਚ ਦੱਸਣਾ ਵਾ, ਝੂਠ ਨਹੀਂ ਮਾਰਨਾ ਹੈਗਾ ਵੀਰ ਜੀ।
ਆਹ ਚਲੋ ਇੰਨਾ ਕੁ ਤੇ ਕਰਨਾ ਜਿਹੜਾ ਦੱਸਿਆ ਹੀ ਆ ਵੀ ਇੰਨਾ ਕੁ ਕਰਦੀ ਆ ਜਿੰਨਾ ਕੁ ਹੁਣੇ ਆਪਾਂ ਦਿਖਾਤਾ ਵਾ।
ਹਾਂਜੀ, ਤਾਂ ਸੱਤ ਕਿਲੋ ਪੱਕਾ ਦੁੱਧ ਵੀਰ ਜੀ, ਥਣਾਂ ਦੀ ਗਰੰਟੀ ਸਾਰੀਆਂ ਗਾਈਆਂ ਦੀ ਆਪਣੀ ਹੋਊਗੀ।
ਅੱਛਾ। ਤੇ ਇਹਦਾ ਮੁੱਲ?
ਇਹਦਾ ਮੁੱਲ ਦਸ ਹਜ਼ਾਰ ਫਿਕਸ ਰੇਟ ਦਾ ਹੋਊਗਾ, ਦਸ ਹਜ਼ਾਰ ਰੁਪਈਆ ਫਿਕਸ ਪ੍ਰਾਈਜ਼ ਇਹਦਾ।
ਦਸ ਹਜ਼ਾਰ। ਅੱਛਾ, ਠੀਕ ਹੈ ਜੀ।
ਹਾਂਜੀ, ਦਸ ਹਜ਼ਾਰ ਰੁਪਈਆ, ਸੌ ਛੋਟ ਕਰ ਦਾਂਗੇ।
ਸੱਤ ਕਿਲੋ ਦੁੱਧ ਦੇ ਰੇਟ। ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਇੱਥੇ ਆਣ ਕੇ ਤਸੱਲੀ ਕਰੋ ਵੀਰ ਜੀ, ਜੋ ਕੁਝ ਹੈਗਾ ਵਾ ਸੋ ਹੀ ਦੱਸਿਆ ਵਾ, ਝੂਠ ਨਹੀਂ ਮਾਰਿਆ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ।
ਇਹ ਨਹੀਂ ਵੀ ਕਿਸੇ ਥੱਲੇ ਅੱਠ ਕਿਲੋ ਦਾ ਆਪਾਂ ਐਵੇਂ ਵੱਧ ਦੱਸ ਦਈਏ, ਉਹ ਨਹੀਂ ਹੈ ਵੀ ਆਪਾਂ ਪੂਰਾ ਦੁੱਧ ਪੱਕਾ ਦੱਸਿਆ, ਦੁੱਧ ਦੀ ਗਰੰਟੀ ਹੋਊਗੀ ਆਪਣੇ।
ਠੀਕ ਹੈ। ਠੀਕ ਹੈ। ਅੱਛਾ, ਜੇ ਕਿ ਜਿੰਨਾ ਦੁੱਧ ਦੱਸਿਆ ਉਹਨਾਂ ਨਿਕਲੂਗਾ ਅੱਗੇ।
ਸੌ ਹੀ ਨਿਕਲੂਗਾ ਭਾਜੀ, ਸੱਤ ਕਿਲੋ ਪਰਲੀ ਥੱਲੇ ਦੱਸਿਆ ਸੱਤ ਹੀ ਹੋਏਗਾ, ਜਿਹਦੇ ਥੱਲੇ ਪੰਜ ਕਿਲੋ ਪੰਜ ਹੀ ਦੱਸਿਆ, ਇਹਦੇ ਥੱਲੇ ਪੰਜ ਤੇ ਪੰਜ ਹੀ ਹੋਏਗਾ, ਇਹਦੇ ਥੱਲੇ ਆ ਟਾਈਮ ਸੱਤ ਕਿਲੋ ਆ।
ਠੀਕ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈ ਜੇ ਜੇ।
ਇਹ ਤਿੰਨੇ ਨਿਆਣੇ ਰੱਸੀ ਤੋਂ ਬਿਨਾਂ ਵਾ, ਉਹਨੂੰ ਰੱਸੀ ਪਾਈ ਦੀ।
ਆਹ ਤਿੰਨੇ ਰੱਸੀ ਤੋਂ ਬਿਨਾਂ, ਉਹ ਕੱਲੀ ਰੱਸੀ ਵਾਲੀ ਆ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।